ਮੈਂ Jagdev Noharwala ਦੋਸਤੋ। ਦੋਸਤੋ, ਆ ਪਤਾ ਨਹੀਂ ਕੀ ਹੈ, ਗੋਹ ਹੈ ਕਿ ਆਪਣੇ ਮਗਰਮੱਛ ਹੈ ਕਿ ਘੜਿਆਲ ਹੈ ਜਾਂ ਕੋਈ ਹੋਰ ਜਾਨਵਰ ਹੈ, ਮੈਨੂੰ ਤਾਂ ਇਹਦਾ ਪਤਾ ਨਹੀਂ ਲੱਗਿਆ। ਤੁਸੀਂ ਦੇਖ ਕੇ ਦੱਸੋ। ਇਹ ਕੁੱਤਿਆਂ ਨੇ ਘੇਰ ਲਿਆ, ਪਰ ਹੈ ਬੜਾ ਭੈੜਾ। ਕੁੱਤੇ ਹੈ 8-10, ਪਰ ਕਿਸੇ ਨੂੰ ਵੀ ਨੇੜੇ ਨਹੀਂ ਲੱਗਣ ਦੇ ਰਿਹਾ। ਆਹ ਦੇਖੋ, ਜਿਹਦੇ ਕੰਨੀ ਇਹ ਚੁੰਬੜ ਜਾਂਦਾ ਜਿਹੜੇ ਕੁੱਤੇ ਨੂੰ, ਉਹ ਤਾਂ ਫਿਰ ਦੂਰ ਬੈਠੇ ਹੀ ਚੀਕਾਂ ਮਾਰਦਾ ਹੈ। ਆਹ ਦੇਖੀ ਚੱਲੋ ਇਹਦਾ ਰੰਗ ਢੰਗ। ਆਹ ਕੁੱਤੇ ਬਾਹਰ ਦੀ ਭੱਜੇ ਫਿਰਦੇ ਆ, ਪਰ ਨੇੜੇ ਕੋਈ ਨਹੀਂ ਲੱਗ ਰਿਹਾ। ਆਹ ਲੱਗਿਆ ਸੀ, ਆਹ ਢਾਹ ਲਿਆ ਇਹਨੂੰ, ਉਹ ਜਾਂਦਾ ਗੋਲੀ ਵਾਂਗੂ, ਟੱਪ ਗਿਆ ਉਧਰ। ਤੁਸੀਂ ਦੇਖੀ ਜਾਇਓ ਬਾਅਦ ਚ ਉਹ ਬੈਠਾ ਉੱਥੇ ਕਿੰਨੀਆਂ ਚੀਕਾਂ ਮਾਰੂਗਾ, ਦੇਖੀ ਚੱਲੋ। ਆਹ ਹੁਣ ਲਾਲ ਜਿਹਾ ਹੈ, ਇਹਨੂੰ ਚੁੰਬੜੂਗਾ, ਇਹ ਮੁੜ ਕੇ ਨੇੜੇ ਨਹੀਂ ਆਉਣਾ। ਤੇ ਪਹਿਲਾਂ ਵਾਲਾ ਤਾਂ ਮੈਨੂੰ ਲੱਗਿਆ ਦੂਰ ਹੀ ਵਗ ਗਿਆ ਹੁਣ। ਉਹਨੂੰ ਚੁੰਬੜਿਆ ਸੀ ਲਾਲ ਜਿਹੇ ਨੂੰ। ਇੰਨੇ ਕੁੱਤਿਆਂ ਦਾ ਫੌਹ ਨਹੀਂ ਪੈ ਰਿਹਾ, ਪਤਾ ਨਹੀਂ ਕੀ ਜਾਨਵਰ ਹੈ ਇਹ। ਦੇਖੀ ਚੱਲੋ ਵੀਡੀਓ 'ਚ, ਹੈ ਪਤਾ ਨਹੀਂ ਕੀ ਇਹ। ਜਿਹਨੂੰ ਚੁੰਬੜ ਜਾਂਦਾ, ਉਹ ਕੁੱਤੇ ਨੂੰ ਚੁੰਬੜਿਆ ਸੀ, ਉਹ ਬੈਠਾ ਹੈ, ਉਹ ਦੇਖੋ ਢੂਹੀ 'ਚ ਇਹੋ ਜਿਹਾ ਚੁੰਬੜਿਆ ਉਹਦੇ, ਵਿਚਾਰਾ ਦੂਰ ਬੈਠੇ ਹੀ ਚੀਕਾਂ ਮਾਰੀ ਜਾਂਦਾ। ਇਹ ਜਾਨਵਰ ਪਤਾ ਨਹੀਂ ਕੀ ਹੈ। ਆਹ ਖੜਾ, ਇਹਨੂੰ ਵੀ ਚੁੰਬੜਿਆ ਸੀ, ਆਹ ਵੀ ਦੂਰ ਖੜਾ ਹੈ। ਜਿਹੜੇ ਨੂੰ ਚੁੰਬੜ ਜਾਂਦਾ ਉਹ ਨੇੜੇ ਨਹੀਂ ਲੱਗਦਾ। ਖਤਰਨਾਕ ਸ਼ੈ ਹੈ, ਹੁਣ ਹੈ ਪਤਾ ਨਹੀਂ ਕੀ ਇਹ। ਇਹ ਵੀ ਪੂਰਾ ਅੜਿਆ ਖੜਾ ਹੈ ਤੇ ਕੁੱਤੇ ਆ 8-10, ਕਿਸੇ ਨੂੰ ਨੇੜੇ ਨਹੀਂ ਲੱਗਣ ਦਿੰਦਾ। ਇਹ ਦੇਖਣ ਨੂੰ ਤਾਂ ਗੋਹ ਲੱਗਦੀ ਹੈ, ਪਰ ਉੱਤੋਂ ਪਿੰਡਾ ਇਹਦਾ ਮਗਰਮੱਛ ਵਾਲਾ ਹੈ। ਆਹ ਦੇਖੋ, ਹੈ ਪਤਾ ਨਹੀਂ ਕੀ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗੀ। ਮੂੰਹ ਇਹਦਾ ਗੋਹ ਵਾਲਾ ਜਮਾਂ। ਘੜਿਆਲ ਦਾ ਮੂੰਹ ਲੰਬਾ ਹੁੰਦਾ, ਘੜਿਆਲ ਵੀ ਨਹੀਂ ਹੈਗਾ, ਗੋਹ ਹੀ ਲੱਗਦੀ ਹੈ ਵੈਸੇ। ਦੇਖੀ ਚੱਲਿਓ ਵੀਡੀਓ 'ਚ। ਹੁਣ ਜਿੱਤੂਗਾ ਕਿਹੜਾ ਇਹ ਨਹੀਂ ਪਤਾ। ਕੁੱਤੇ ਆਉਂਦੇ ਤਾਂ ਹੈ ਹੱਲਾ ਜਿਹਾ ਬੋਲ ਕੇ ਇਹਦੇ ਨੇੜੇ, ਪਰ ਫੇਰ ਪੈ ਜਾਂਦਾ ਇਹ। ਜਿਹਨੂੰ ਚੁੰਬੜਦਾ ਉਹ ਤਾਂ ਨਹੀਂ ਆਉਂਦਾ ਮੁੜ ਕੇ। ਆਹ ਦੇਖੋ, ਇੱਕਦਮ ਹੀ ਹਮਲਾ ਕਰਦਾ ਉਹ। ਕੁੱਤੇ ਤਾਂ ਵਿਚਾਰੇ ਦਮੋਂ ਨਿਕਲ ਗਏ।
ਦੋਸਤੋ, ਸਾਡੇ ਪੇਜ ਨੂੰ ਜਗਦੇਵ ਨੌਹਰ ਵਾਲੇ ਨੂੰ ਫੋਲੋ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ। ਆਹ ਦੇਖੋ, ਹੱਲਾ ਬੋਲ ਕੇ ਆਉਂਦਾ। ਅਸੀਂ ਭਾਲ ਭਾਲ ਕੇ ਵੀਡੀਓ ਲੈ ਕੇ ਆਉਂਦੇ ਹਾਂ। ਵਿੱਚ ਨੈਗੇਟਿਵ ਵਿਚਾਰ ਆਪਣੇ ਲੋਕ ਵੀ ਹੁੰਦੇ ਆ, ਨੈਗੇਟਿਵ ਵਿਚਾਰ ਹੁੰਦੇ ਆ ਉਹਨਾਂ ਦੇ, ਉਹ ਕਮੈਂਟ ਉਹੋ ਜਿਹੇ ਕਰਦੇ ਆ। ਆਹ ਦੇਖੋ, ਉਹ ਕੁੱਤੇ ਨੂੰ ਚੁੰਬੜ ਗਿਆ, ਉਹ ਫਿਰਦਾ ਭੱਜਿਆ। ਦੋਸਤੋ, ਸਾਡੇ ਪੇਜ ਨੂੰ ਜ਼ਰੂਰ ਫੋਲੋ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਦੋਸਤੋ। ਇਹਦਾ ਤਾਂ ਕੋਈ ਪਤਾ ਜਿਹਾ ਨਹੀਂ ਲੱਗਿਆ ਕੀ ਬਣ ਗਿਆ।